ਮਨਜੀਤ ਜੀ, ਇੱਕ ਚਾਨਣਾ ਹੋਰ ਪਾਓ। ਜਦੋਂ ਤੁਹਾਡੇ ਪਿੰਡ Jodha ਦੇ ਵਸਨੀਕਾਂ ਦੇ ਨਾਲ, ਪਿੰਡ Jodha ਦੇ ਵਸਨੀਕਾਂ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਇਹ ਚਾਨਣਾ ਪਾਇਆ ਕਿ ਇੱਥੇ Gurudwara Sahab ਦੀ ਪ੍ਰਧਾਨਗੀ ਦਾ ਕੋਈ ਰੌਲਾ ਨਹੀਂ, ਕੋਈ ਕਮੇਟੀ ਦਾ ਰੌਲਾ ਨਹੀਂ, ਇਹ ਤਾਂ ਸਿਰਫ Gurudwara Sahab ਨੂੰ ਜੋ ਚੜਾਵਾ ਚੜਦਾ ਆ ਉਹ ਪੈਸਾ ਗੋਲਮੋਲ ਕਰਨ ਦਾ ਰੌਲਾ ਹੈ।
ਮੈਡਮ ਜੀ, ਇਦਾਂ ਦੀ ਤਾਂ ਕਿਤੇ ਨਾ ਅੱਜ ਤੱਕ ਕੋਈ ਗੱਲ ਹੋਈ ਆ, ਨਾ ਮੇਰਾ ਖਿਆਲ ਹੋਣੀ ਆ ਕੋਈ ਇਦਾਂ ਦੀ। ਤਕਰੀਬਨ ਕਮੇਟੀ ਇਹ ਵੀ ਕੰਮ ਕਰ ਰਹੀ ਆ, ਅਸੀਂ ਵੀ ਪਹਿਲਾਂ ਕੰਮ ਕੀਤੇ ਨੇ। ਮੇਰਾ ਭਾਈ ਸੀਗਾ, ਕੈਨੇਡਾ ਗਏ ਹੋਏ ਨੇ, ਉਹਨਾਂ ਦੀ ਜਗ੍ਹਾ 'ਤੇ ਚੱਲ ਕਮੇਟੀ ਨਾਲ ਮੈਂ ਹਾਜ਼ਰੀ ਲਵਾਉਂਦਾ ਸੀਗਾ ਜੀ ਅਤੇ ਕੰਮ ਵਗੈਰਾ ਕਰਾਏ ਨੇ। ਕੰਮ ਸਾਡੇ ਕੋਲ ਵੀ ਪੈਸੇ ਪਏ ਨੇ, ਇਮਾਨਦਾਰੀ ਨਾਲ ਅਸੀਂ ਕੰਮ ਕੀਤਾ ਵਾ। Guru ਘਰ ਦੇ ਪੈਸੇ ਨੇ ਅਤੇ Guru ਘਰ ਹੀ ਪੈਸੇ ਆਪਾਂ ਲਾਏ ਨੇ। ਕੋਈ ਕਮੇਟੀ ਦਾ ਰੌਲਾ, ਪੈਸਿਆਂ ਦਾ ਰੌਲਾ ਨਹੀਂ ਹੈਗਾ। ਸਾਡੇ ਵਾਲੇ ਜੋ ਪੈਸੇ ਪਏ ਨੇ ਉਹ ਬੈਂਕ ਦੇ ਵਿੱਚ ਪਏ ਨੇ ਜੀ, ਉਹ ਖਾਤਾ ਸਾਡਾ ਲੌਕ ਆ, ਤੁਹਾਨੂੰ ਅਸੀਂ ਖਾਤਾ ਦਿਖਾ ਸਕਦੇ ਹਾਂ। ਅਤੇ ਕਿੱਦਣ ਸਾਡਾ ਕਮੇਟੀ ਦਾ ਸਮਝੌਤਾ ਹੋ ਗਿਆ ਅਤੇ ਅਸੀਂ ਪੇਪਰ ਦੇ ਕੇ ਉਹ ਖਾਤਾ ਅਸੀਂ ਕਿਹੜਾ ਨਵਾਂ ਪ੍ਰਧਾਨ ਬਣੂਗਾ ਉਹਨੂੰ ਪੇਮੈਂਟ ਦੇ ਦਾਂਗੇ। ਅਤੇ ਇਹ ਕਿਹੜਾ ਨਵਾਂ ਇਹ ਪ੍ਰਧਾਨ ਆ ਅਤੇ ਇਹ ਆਪਦਾ ਅਹੁਦਾ ਛੱਡ ਕੇ ਨਵੇਂ ਪ੍ਰਧਾਨ ਨੂੰ ਪੈਸੇ ਦੇ ਦੇਵੇ ਅਤੇ ਸਾਡੇ ਪਾਸੇ ਜੇ ਸਮਝੌਤਾ ਹੋ ਜਾਣਾ, Guru ਘਰ ਦੇ ਆਪਣਾ ਕੰਮ ਚੱਲਣ ਲੱਗ ਜਾਣੇ ਜੀ।
ਸਵਾਲ ਮੇਰਾ ਤੁਹਾਨੂੰ ਫੇਰ ਉੱਥੇ ਹੀ ਹੈ, ਤੁਸੀਂ ਮੌਜੂਦਾ ਪ੍ਰਧਾਨ ਨੂੰ ਉਹਦਾ ਅਹੁਦਾ ਛੱਡਣ ਲਈ ਕਿਉਂ ਆਖਦੇ ਹੋ?
ਉਹਨਾਂ ਦਾ ਅਹੁਦਾ ਛੱਡਣ ਲਈ ਅਸੀਂ ਇਸ ਕਰਕੇ ਦੱਸਦੇ ਹਾਂ ਜੀ, ਇੱਕ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ Guru ਘਰ ਕਿਵੇਂ ਚਲਾਉਣਾ ਵਾ। ਠੀਕ ਆ ਜੀ। ਉਹ ਇੱਕ ਤਾਂ ਨਵੇਂ ਬਣੇ ਸੀਗੇ, ਠੀਕ ਆ, ਪਹਿਲਾਂ ਸੀ ਉਹਨਾਂ ਦੀ ਡਰਾਈਵਰੀ ਲਾਈਨ, ਚਲੋ ਉਦੋਂ ਬਾਅਦ ਦੇ ਵਿੱਚ ਉਹ Guru ਦੇ ਸਿੱਖ ਬਣ ਗਏ ਆ, Guru ਦੇ ਸਿੱਖ ਬਣ ਕੇ ਗੁਰਸਿੱਖ ਬਣ ਗਏ ਆ। ਪਰ ਉਹਨਾਂ ਨੂੰ ਮੇਰੇ ਹਿਸਾਬ ਨਾਲ ਜੀ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਵੀ ਬੰਦੇ ਨੂੰ ਕਿਵੇਂ ਰੱਖਣਾ ਵਾ, ਵੀ ਕਿਵੇਂ ਬੰਦੇ ਨਾਲ ਪਿਆਰ ਰੱਖਣਾ ਵਾ, ਕਿਵੇਂ ਕਾਰੋਬਾਰ ਕਰਾਉਣਾ ਵਾ। ਉਹ ਤਾਂ ਸਿਰਫ ਇੱਕੋ ਹੀ ਤੂੰਬਤਾ ਲਾਈ ਜਾਂਦੇ ਨੇ ਲੋਕਾਂ ਦੇ ਘਰਾਂ 'ਚ ਜਾ ਕੇ, ਇਹਨਾਂ ਦੀ ਖੀਰ ਬੰਦ ਹੋ ਗਈ ਜੀ, ਇਹਨਾਂ ਦੀ ਖੀਰ ਬੰਦ ਹੋ ਗਈ। ਉਹ ਸਾਡੀ ਖੀਰ ਤਾਂ ਕੀ ਬੰਦ ਹੋਣੀ ਸੀਗੀ, ਸਾਡੇ ਤਾਂ ਅੱਗੇ ਚੂਹੀਏ ਵੀ ਜੀ ਬਿੱਲੀਆਂ ਵਰਗੇ ਸੀਗੇ, ਹੁਣ ਤਾਂ ਇੱਥੇ ਚੂਹੀ ਵੀ ਨਹੀਂ ਕੋਈ ਲੱਭਦੀ।